ਤੇ ਲੰਬੀ ਲੜਾਈ ਲੜੀ ਕੇ ਜਿਹੜੇ ਮਜ਼ਦੂਰ ਆ ਉਹਨਾਂ ਵਾਸਤੇ ਵਰਕਰਸ ਵਾਸਤੇ ਉਹਨਾਂ ਦੇ ਵੀ ਕੋਈ ਕੰਮ ਕਰਨ ਦੇ ਆਪਾਂ ਸਾਰੇ ਮਜ਼ਦੂਰ ਆ ਤੁਸੀਂ ਜਿਹੜੇ ਮੀਡੀਆ ਚ ਕੰਮ ਕਰਦੇ ਹੋ ਤੁਸੀਂ ਵੀ ਮਜ਼ਦੂਰ ਆ ਮੈਂ ਵੀ ਇੱਕ ਹਾਈਲੀ ਸਕਿਲਡ ਵਰਕਰ ਆਂ ਦੀ ਐਜ਼ ਅ ਡਾਕਟਰ ਨਾ ਅਸੀਂ ਸਾਰੇ ਵੀ ਆਰ ਆਲ ਵਰਕਰਸ ਮਤਲਬ ਇਹਦੇ ਚ ਖਾਲੀ ਉਹ ਨਹੀਂ ਵੀ ਜਿਹੜੇ ਲੇਬਰ ਕਰਦੇ ਆ ਜਾਂ ਖੇਤਾਂ ਚ ਕੰਮ ਕਰਦੇ ਆ ਆਪਾਂ ਸਾਰੇ ਵਰਕਰ ਆ ਤੇ ਸਾਡੇ ਸਾਰਿਆਂ ਵਾਸਤੇ ਵੀ ਸਾਡੇ ਵਾਸਤੇ ਵੀ ਕੋਈ ਲਿਮਟ ਹੋਣੀ ਚਾਹੀਦੀ ਆ ਕੰਮ ਕਰਨ ਦੀ ਕੋਈ ਦੁਪਹਿਰੇ ਖਾਣਾ ਖਾਣ ਦਾ ਟਾਈਮ ਹੋਣਾ ਚਾਹੀਦਾ 8 ਘੰਟੇ ਹੋਣੇ ਚਾਹੀਦੇ ਆ ਸੋ ਇਹਨਾਂ ਨੇ ਬੜੀ ਲੰਬੀ ਲੜਾਈ ਵਾਸਤੇ ਹੱਕ ਲੜੇ ਇਹ ਵਰ ਉਹ ਰਿਪੀਟ ਕਰਦੇ ਅੱਛਾ ਦੇਖੋ ਅੱਜ ਇੰਟਰਨੈਸ਼ਨਲ ਵਰਕਰਸ ਦੇ ਆ ਔਰ ਜਦੋਂ ਆਪਾਂ ਵਰਕਰਸ ਦੀ ਗੱਲ ਕਰਦੇ ਆ ਉਹਦੇ ਚ ਜਿਹੜਾ ਖੇਤ ਵਿੱਚ ਮਜ਼ਦੂਰ ਹੈ ਉਹ ਵੀ ਮਜ਼ਦੂਰ ਹੈ ਕਿਸਾਨ ਵੀ ਇੱਕ ਮਜ਼ਦੂਰ ਹੈ ਜਿਹੜੇ ਮੰਡੀ ਚ ਕੰਮ ਕਰਦੇ ਆ ਫੈਕਟਰੀਆਂ ਚ ਕੰਮ ਕਰਦੇ ਆ ਬਟ ਉਹਦੇ ਨਾਲ ਨਾਲ ਜਿਹੜੇ ਜਿਵੇਂ ਪੱਤਰਕਾਰ ਵੀ ਆ ਤੁਸੀਂ ਵੀ ਸਾਰੇ ਕੰਮ ਕਰਦੇ ਹੋ ਤੁਸੀਂ ਵੀ ਸਕਿਲਡ ਵਰਕਰ ਹੋ ਮੈਂ ਵੀ ਇੱਕ ਡਾਕਟਰ ਹਾਈਲੀ ਸਕਿਲਡ ਵਰਕਰ ਆ ਮੈਂ ਵੀ ਆਪਾਂ ਇਹ ਅਪੀਲ ਕਰਦਾ ਸੋ ਸਾਰੇ ਜਿਹੜੇ ਬੰਦੇ ਕੰਮ ਕਰਨ ਵਾਲੇ ਸੀ ਉਹਨਾਂ ਵਾਸਤੇ ਕੁਝ ਨੋਰਮਸ ਹੋਣ ਵੀ ਉਹਨਾਂ ਦੇ ਜਿਹੜੇ ਮਤਲਬ ਜਿਸ ਤਰ੍ਹਾਂ 8 ਘੰਟੇ ਦਾ ਹੋਣਾ ਉਹਨਾਂ ਵਾਸਤੇ ਕੋਈ ਦੁਪਹਿਰੇ ਖਾਣਾ ਖਾਣ ਦਾ ਕੋਈ ਟਾਈਮ ਹੋਵੇ ਉਹਨਾਂ ਨੂੰ ਕੋਈ ਛੁੱਟੀਆਂ ਮਿਲਣ ਉਹਨਾਂ ਦੇ ਵੀ ਕੋਈ ਜੇ ਉਹ ਬਿਮਾਰ ਹੋ ਜਾਂਦੇ ਆ ਉਹਦਾ ਕੋਈ ਇਲਾਜ ਦਾ ਬੰਦੋਬਸਤ ਹੋਵੇ ਤੇ ਉਹਨਾਂ ਮਤਲਬ ਇਹ ਜਿਹੜਾ ਸਾਰਾ ਕੁਝ ਆ ਜਿਸ ਤਰ੍ਹਾਂ ਬਾਅਦ ਵਿੱਚ ਚੈਲਰਟੀ ਸੀ ਆਈ ਜਾਂ ਮੈਡੀਕਲ ਹੂਟਾ ਹੋਣ ਸੋ ਇਹ ਬਹੁਤ ਲੰਬੀ ਸਟਰਗਲ ਤੋਂ ਬਾਅਦ ਜਿਹੜਾ ਸੀਗਾ ਮਜ਼ਦੂਰਾਂ ਨੇ ਹਾਸਲ ਕੀਤੀਆਂ ਤੇ ਆਪਾਂ ਇਹਦੇ ਵਾਸਤੇ ਆਪਾਂ ਨੂੰ ਸਾਰਿਆਂ ਨੂੰ ਸचेत ਹੋਣ ਦੀ ਲੋੜ ਹੈ ਔਰ ਕਿਉਂਕਿ ਹੁਣ ਦੁਬਾਰਾ ਵੀ ਕੁਝ ਬੰਦੇ ਜਿਹੜੇ ਹੈਗੇ ਉਹ ਕਹਿੰਦੇ ਆ ਜੀ ਜਿਹੜੇ ਇੰਡੀਆ ਦੇ ਆਗੇ ਵਾਲਾ ਨੂੰ ਕੋਈ ਕਹਿੰਦਾ 12 ਘੰਟੇ ਕੰਮ ਕਰਨਾ ਚਾਹੀਦਾ ਕੋਈ ਕਹਿੰਦਾ 14 ਘੰਟੇ ਕੰਮ ਕਰਨਾ ਚਾਹੀਦਾ ਵੀ ਤੁਸੀਂ ਜਿਹੜਾ ਹਿਊਮਨ ਬੀਇੰਗ ਆ ਉਹਦੀ ਕੈਪੈਸਿਟੀ ਹੁੰਦੀ ਆ ਕੰਮ ਕਰਨ ਦੀ ਉਹਦੀ ਐਕਸਪਲੋਇਟੇਸ਼ਨ ਨਹੀਂ ਹੋਣੀ ਚਾਹੀਦੀ ਆਪਾਂ ਚਲੋ ਇਹ ਗੱਲ ਆਪਣੀ ਹੁਣ ਆਪਾਂ ਅੱਗੇ ਜਿਹੜਾ ਸਾਡਾ ਅੱਜ ਦਾ ਮੁੱਦਾ ਹੈਗਾ ਜਿਹੜਾ ਪੰਜਾਬ ਦੇ ਵਿੱਚ ਯੁੱਧ ਨਸੇ ਬਰੋਦਾ ਉਹਦੇ ਵਿੱਚ ਇੱਕ ਅੱਜ ਜਿਹੜੀ ਹੈਗੀ ਆ ਇੱਕ ਇਤਿਹਾਸਕ ਦਿਨ ਹੈ ਇੱਕ ਟਰਨਿੰਗ ਪੁਆਇੰਟ ਹੈ ਕੁਆਲਿਟੇਟਿਵ ਚੇਂਜ ਉਹ ਇਹਦੇ ਚ ਹੈਗਾ ਕਿ ਜਿਸ ਤਰ੍ਹਾਂ ਅਸੀਂ ਸਾਡੀ ਸੋਚ ਹੈਗੀ ਆ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੈਸ਼ਨਲ ਕੋਨਵੀਨਰ ਕਿ ਪੰਜਾਬ ਨੂੰ ਨਸ਼ਿਆਂ ਦੀ ਦਲਦਲ ਚੋਂ ਨੌਜਵਾਨਾਂ ਨੂੰ ਬਾਹਰ ਕੱਢਣਾ ਉਹਦੇ ਵਾਸਤੇ ਸਭ ਤੋਂ ਜਿਹੜਾ ਇੰਪੋਰਟੈਂਟ ਕੰਪੋਨੈਂਟ ਹੈ ਉਹ ਹੈਗਾ ਕਿ ਉਹਨੂੰ ਨਸ਼ਿਆਂ ਤੋਂ ਹਟਾ ਕੇ ਲਗਾਣਾ ਕਿੱਧਰ ਇਹ ਤਾਂ ਅਸੀਂ ਕਰ ਲਾਂਗੇ ਬੱਚਾ ਨੂੰ ਅਸੀਂ ਨਸ਼ੇ ਛੁਡਾ ਦਾਂਗੇ ਕੋਈ ਡੀਡਿਕਸ਼ਨ ਹੋ ਜਾਂਦੀ ਆ ਬਟ ਉਹਦਾ ਰੈਪਸ ਰੇਟ 80 90% ਆ ਉਹਦਾ ਕੀ ਕਰਨਾ ਆਪਾਂ ਉਹਦੇ ਵਾਸਤੇ ਜਿਹੜਾ ਹੈਗਾ ਇਹ ਸਾਡੇ ਜਿਹੜੇ ਮਾਨਯੋਗ ਮੈਂਬਰ ਆਫ ਪਾਰਲੀਮੈਂਟ ਰਾਜ ਸਭਾ ਵਿਕਰਮਜੀਤ ਸਿੰਘ ਸਾਨੀ ਜੀ ਔਰ ਇਹਨਾਂ ਦੀ ਸਾਨੂੰ ਜਿਹੜਾ ਹੈਗਾ ਇਹਨਾਂ ਦੀ ਐਨਜੀਓ ਹੈਗੀ ਹੈ ਸਨ ਫਾਊਂਡੇਸ਼ਨ ਇਹ ਬਹੁਤ ਸਾਰੇ ਜਿਹੜੇ ਸਕਿੱਲ ਡਿਵੈਲਪਮੈਂਟ ਸੈਂਟਰ ਪੰਜਾਬ ਚਲਾ ਰਹੇ ਸੀਗੇ ਲੇਕਿਨ ਸਾਡੀ ਇਹ ਸੋਚ ਸੀ ਕਿ ਜਿਹੜੇ ਸਾਡੇ ਜਿੱਥੇ ਬੰਦ ਨੂੰ ਅਸੀਂ ਨਸ਼ਾ ਛੁਡਾਣੇ ਆ ਉੱਥੇ ਇਨ ਹਾਊਸ ਕਿਉਂਕਿ ਉਹਨਾਂ ਨੂੰ ਕਿਤੇ ਹੋਰ ਲੈ ਕੇ ਜਾਣਾ ਉਹਨਾਂ ਨੂੰ ਲੈ ਕੇ ਆਣਾ ਉਹ ਪੋਸੀਬਲ ਨਹੀਂ ਹੁੰਦਾ ਵੀ ਇਨ ਹਾਊਸ ਉੱਥੇ ਜਿਹੜਾ ਹੈਗਾ ਉਹ ਨਸ਼ਾ ਛੁਡਾਉ ਦਾ ਨਸ਼ਾ ਮੰਨ ਲਵੋ ਦਾ ਸਕਿੱਲ ਡਿਵੈਲਪਮੈਂਟ ਦਾ ਪਲੱਸ ਨਾਲ ਰੀਕ੍ਰੀਏਸ਼ਨ ਦਾ ਇਹ ਦੋ ਤਿੰਨ ਗੱਲਾਂ ਬਹੁਤ ਜ਼ਰੂਰੀ ਆ ਸੋ ਇਹਨਾਂ ਅੱਜ ਅਸੀਂ ਜਿਹੜਾ ਹੈਗਾ ਇਹ ਸਾਡੇ 23 ਜ਼ਿਲ੍ਹਿਆਂ ਦੇ ਵਿੱਚੋਂ 19 ਜ਼ਿਲ੍ਹੇ ਚ ਤੇ ਸਾਡੇ ਡਿਸਟ੍ਰਿਕਟ ਲੈਵਲ ਦੇ ਉੱਤੇ ਸਰਕਾਰੀ ਵੱਡੇ ਜਿੱਥੇ ਸਾਡੇ ਕੋਲੇ ਬਿਲਡਿੰਗ ਵੀ ਆ ਔਰ ਘੱਟੋ ਘੱਟ ਵੀ ਜਿਹੜੇ 80 ਤੋਂ 100 ਬੈੱਡ ਵਾਲੇ ਜਿਹੜੇ ਡਿਡਿਕਸ਼ਨ ਸੈਂਟਰ ਆ ਇਹ ਜਲੰਧਰ ਅੰਮ੍ਰਿਤਸਰ ਤੇ ਆਜਮੁਹਾਲੀ ਦੇ ਵਿੱਚ ਤਿੰਨ ਜ਼ਿਲ੍ਹੇ ਸਾਡੇ ਹੋ ਗਏ ਬਾਕੀ ਹੌਲੀ ਫੇਸਡ ਮੈਰ ਵਿੱਚ 19 ਦੇ 19 ਵਿੱਚ ਕਰਨਗੇ ਜਿਹਦੇ ਵਿੱਚ ਮਤਲਬ ਉਹਦੇ ਵਿੱਚ ਸਕਿੱਲਸ ਹੈਗੇ ਆ ਜੀ ਜਿਸ ਤਰ੍ਹਾਂ ਤੁਹਾਡੇ ਕੋਈ ਮੋਬਾਈਲ ਰਿਪੇਅਰ ਸਿੱਖਣਾ ਚਾਹੁੰਦਾ ਬੱਚਾ ਇਲੈਕਟ੍ਰੀਸ਼ੀਅਨ ਉਹਦੇ ਵਿੱਚ ਡਾਟਾ ਐਂਟਰੀ ਆਪਰੇਟਰ ਮਤਲਬ ਹੁਣ ਇਹਨਾਂ ਨੇ ਕੁਕਿੰਗ ਦਾ ਵੀ ਕਰਤਾ ਜੀ ਇੱਕ ਪੰਜ ਛੇ ਸਕਿੱਲ ਹੈਗੇ ਆ ਇਸ ਤੋਂ ਸਵਾਇਯੋਗ ਹੈ ਮੈਡੀਟੇਸ਼ਨ ਹੈ ਸਪੋਰਟਸ ਹੈ ਔਰ ਇੱਕ ਖੇਤੀਬਾੜੀ ਵਾਸਤੇ ਜਿਵੇਂ ਕਿਚਨ ਗਾਰਡਨਿੰਗ ਆ ਉਹਦੇ ਵਾਸਤੇ ਜਿਹੜਾ ਮਤਲਬ ਬਹੁਤ ਸੋਹਣੇ ਪੰਜ ਛੇ ਜਿਹੜੇ ਰੀਕ੍ਰੀਏਸ਼ਨਲ ਹੈਗੇ ਆ ਟੋਟਲ 11 10 11 ਐਕਟੀਵਿਟੀਜ਼ ਆ ਜੋ ਅਸੀਂ ਕਹਿੰਨੇ ਆ ਬਾਕੀ ਵੀ ਕਰ ਦਿੰਦੇ ਆ ਗੈਪ ਫੰਡਿੰਗ ਵੀ ਕਰਦੇ ਆ ਤੋ ਇੱਕ ਬਹੁਤ ਵਧੀਆ ਤਰੀਕਾ ਹੈ ਕਿ ਜਿਹੜਾ ਬੱਚਾ ਸਾਡੇ ਕੋਲ ਆਏਗਾ ਉਹ ਅਸੀਂ ਮਿਲ ਕੇ ਉਹਨੂੰ ਜਿਹੜਾ ਹੈਗਾ ਉਹ ਪਹਿਲਾਂ ਉਹਨੂੰ ਅਸੀਂ ਟੀਕੇ ਲਾਉਂਦਾ ਤੇ ਉਹਨੂੰ ਟੀਕੇ ਬੰਦ ਕਰਾ ਕੇ ਉਹਨੂੰ ਗੋਲੀਆਂ ਤੇ ਜਾਂ ਲਿਕਵਿਡ ਮੈਥਡ ਉਨ ਤੇ ਲੈ ਕੇ ਆਵਾਂਗੇ ਤਾਂ ਕਿ ਉਹਦੇ ਨਾਲ ਹਾਰਮ ਰਿਡਕਸ਼ਨ ਹੋਵੇ ਇੱਕ ਤਾਂ ਓਵਰਡੋਸ ਡੈਥ ਬੰਦ ਹੋ ਜਾਣਗੀ ਤੇ ਦੂਜਾ ਉਹਦੇ ਨਾਲ ਸਾਡਾ ਜਿਹੜਾ ਹੈਗਾ ਕਿ ਬੱਚੇ ਨੂੰ ਨਾ ਐਚਆਈਵੀ ਹੋਵੇ ਨਾ ਉਹਨੂੰ ਕਾਲਾ ਪੀਲਿਆ ਹੋਵੇ ਉਸ ਤੋਂ ਬਚੇਗੇ ਬਚਣਗੇ ਬੱਚੇ 플ਸ ਉਹਨੂੰ ਜਿਹੜੇ ਸਾਡੇ ਸੈਂਟਰ ਹੈ ਜਿਹੜੇ ਮਾਡਲ ਸੈਂਟਰ ਸੀ ਅਪਗ੍ਰੇਡ ਕੀਤੇ ਜਿਹਦੀ ਅੱਜ ਸਾਡੇ ਜਿਹੜੇ ਨੈਸ਼ਨਲ ਕੁਕੀਨਰ ਤੇ ਪਵਨਤ ਮਾਨ ਜੀ ਡੈਡੀਕੇਟ ਕਰਨਗੇ ਪੰਜਾਬ ਦੇ ਲੋਕਾਂ ਨੂੰ ਮਾਣ ਵੀ ਕਿ ਜਿਹਦੇ ਵਿੱਚ ਸਕਿੱਲ ਡਿਵੈਲਪਮੈਂਟ ਸੈਂਟਰ ਵੀ ਹੈ ਉੱਥੇ ਲਿਆ ਕੇ ਉਹਨੂੰ ਨਸ਼ਾ ਛੁਡਾ ਕੇ ਕੋਈ ਨਾ ਕੋਈ ਕੰਮ ਸਿਖਾਵਾਗੇ ਅਸੀਂ ਉਹਨਾਂ ਨੂੰ ਬਹੁਤ ਤੁਸੀਂ ਜਾ ਕੇ ਦੇਖੋਗੇ ਅੱਜ ਉੱਥੇ ਸਾਰੇ 에어 ਕੰਡੀਸ਼ਨਡ ਹੈ ਸਾਰਾ ਬਹੁਤ ਅੱਛੀ ਸਹੂਲਤ ਹੈ ਤੇ ਸਾਰੇ ਜਿੰਨੇ ਮੈਂ ਕਿਹਾ ਸਕਿੱਲ ਡਿਵੈਲਪਮੈਂਟ ਉੱਥੇ ਲੋਕਲ ਹੈਗਾ ਉਹਨਾਂ ਨੂੰ ਕੋਈ ਨਾ ਕੋਈ ਕੰਮ ਸਿਖਾ ਕੇ ਫਿਰ ਜਿਹੜੀ এমਪਲॉयਮੈਂਟ ਜਨਰੇਸ਼ਨ ਦੀਆਂ ਸਕੀਮਾਂ ਹੈਗੀਆਂ ਜਿੰਨੀਆਂ ਗਵਰਨਮੈਂਟ ਦੀਆਂ ਫੰਡਿੰਗ ਹੈਗੀਆਂ ਉਹਦੇ ਵਿੱਚ 20 25-25 ਲੱਖ ਰੁਪਏ ਦੀ ਗਰਾਟ ਵੀ ਆ ਉਹਦੇ ਵਿੱਚ ਕੁਝ ਸਬਸਿਡੀ ਵੀ ਕੰਪੋਨੈਂਟ ਵੀ ਆ ਉਹ ਦੇ ਕੇ ਬੰਦਿਆਂ ਨੂੰ ਕੰਮ ਕਰਾ ਕੇ ਅਸੀਂ ਉਹਨਾਂ ਨੂੰ ਐਂਟਰਪ੍ਰਨਰ ਬਣਾਣਾ ਹੈ ਇਹ ਇੱਕ ਕੰਪਲੀਟ ਪੈਕੇਜ ਹੈ ਕਿ ਬੰਦੇ ਨੂੰ ਖਾਲੀ ਨਸ਼ਾ ਛੁਡਾ ਦੇਣਾ ਕਾਫੀ ਨਹੀਂ ਹੈ ਨਸ਼ਾ ਛੁਡਾ ਕੇ ਕੰਮ ਤੇ ਲਾ ਦੇਣਾ ਤੇ ਉਹਨੂੰ ਰੀਹੈਬਿਲੀਟੇਟ ਕਰ ਦੇਣਾ that is real rehabilitation ਤੇ ਇਹ ਜਿਹੜੇ ਅੱਜ ਇਹਦੀ ਸ਼ੁਰੂਆਤ ਕਰ ਰਿਹਾ ਤੇ ਮੈਂ ਸਾਨੀ ਸਾਹਿਬ ਦਾ ਧੰਨਵਾਦ ਕਰਦਾ ਕਿਉਂਕਿ ਸਾਨ ਫਾਊਂਡੇਸ਼ਨ ਨੇ ਇਹਦੇ ਨਾਲ ਮਾਪੇ ਜਿਹੜੇ ਹੈਗੇ ਆ ਤੁਹਾਨੂੰ ਬੜੀ ਮੈਨੂੰ ਖੁਸ਼ੀ ਹੁੰਦੀ ਆ ਤੁਹਾਡੇ ਨਾਲ ਇਹ ਗੱਲ ਸਾਂਝੀ ਕਰਦੇ ਹੋਏ ਕਿ ਪਹਿਲਾਂ ਜਿਹੜੇ ਡਰਗ ਐਡਿਕਸ਼ਨ ਹੈ ਜਿੰਨੇ ਵੀ ਬੰਦੇ ਸੀਗੇ ਨਾ ਇਹਨਾਂ ਨੂੰ ਜੇਲ੍ਹਤ ਭੇਜਦੇ ਸੀ ਕੋਣ ਅਸੀਂ ਨੂੰ ਡੀਕ੍ਰਿਮੀਨਲਾਈਜ਼ ਕਰਤਾ ਹੁਣ ਜੇਲਾ ਚ ਦੇ ਭੇਜਦੇ ਹੁਣ ਹਸਪਤਾਲ ਚ ਜਾ ਰਹੇ ਸਾਡੇ ਡੀਡਿਕਸ਼ਨ ਰੀਐਬਿਲੀਟੇਸ਼ਨ ਸੈਂਟਰਾਂ ਚ ਜਾ ਰਹੇ ਆ ਉੱਥੇ ਜਾ ਕੇ ਉਹ ਕੰਮ ਸਿੱਖ ਰਹੇ ਆ ਉਹ ਸਿੱਧੇ ਰਸਤੇ ਜਿਹੜਾ ਆਪਾਂ ਕਹਿੰਦੇ ਆ ਵੀ ਜਿਹੜਾ ਮੇਨ ਸਟ੍ਰੀਮ ਦੇ ਉੱਤੇ ਆ ਜਿਹੜਾ ਜਿਹੜਾ ਯੂਥ ਕਿਸੇ ਨਾ ਕਿਸੇ ਵਜ੍ਹਾ ਨਾਲ ਗੁੰਮਰਾਹ ਹੋ ਕੇ ਜਾਂ ਕਿਸੇ ਵਜ੍ਹਾ ਨਾਲ ਚਲਾ ਗਿਆ ਸੀ ਕਿਰਾਹੇ ਪੈ ਗਿਆ ਸੀਗਾ ਉਹਨੂੰ ਸਿੱਧੇ ਰਾਹ ਪਾ ਰਿਹਾ ਸੀ ਇੱਕ ਨਵੀਂ ਸਵੇਰ ਓਜਵਲ ਭਵਿਕ ਇੱਕ ਫੈਮਿਲੀ ਲਾਈਫ ਉਹਦੇ ਚ ਮਤਲਬ ਕ੍ਰੀਏਟਿਵ ਲਾਈਫ ਉਧਰ ਨੂੰ ਲੈ ਕੇ ਜਾ ਰਹੇ ਆ ਨਾ ਕਿ ਉਹਨਾਂ ਨੂੰ ਕ੍ਰਾਈਮ ਦੇ ਪਾਸੇ ਮੋੜ ਰਹੇ ਆ ਉਹਨਾਂ ਨੂੰ ਵਾਪਸ ਇਹਦੇ ਨਾਲ ਪੰਜਾਬ ਦੀਆਂ ਜ਼ਿਲ੍ਹਿਆਂ ਦੇ ਵਿੱਚ ਕੰਜੈਸ਼ਨ ਘਟੇਗੀ ਜੁਡੀਸ਼ਰੀ ਦਾ ਕੰਮ ਵੀ ਘਟੇਗਾ ਪੰਜਾਬ ਦੇ ਵਿੱਚ ਕ੍ਰਾਈਮ ਘਟੇਗਾ ਜੇ ਪੰਜਾਬ 'ਚ ਕ੍ਰਾਈਮ ਘਟੇਗਾ ਤਾਂ ਇੰਡਸਟਰੀ ਆਏਗੀ ਉਹਦੇ ਨਾਲ ਪੰਜਾਬ ਦੇ ਵਿੱਚ ਡਿਵੈਲਪਮੈਂਟ ਹੋਏਗੀ ਦੇ ਵਿਲ ਕੰਟ੍ਰਿਬਿਊਟ ਜਿਹੜੇ ਅੱਜ ਜਿਹੜਾ ਬੰਦਾ ਅੱਜ ਡਰੱਗ ਅਡਿਕਟ ਹੈ ਉਹ ਇੱਕ ਪ੍ਰੋਡਕਟਿਵ ਫੋਰਸ ਬਣ ਜਾਏਗਾ ਸੋ ਇਹ ਮੇਰਾ ਖਿਆਲ ਇਹ ਥਿਸ ਇਜ਼ ਅ ਫਿਟਿੰਗ ਟ੍ਰਿਬਿਊਟ ਫਾਰ ਇੰਟਰਨੈਸ਼ਨਲ ਵਰਕਰਸ ਦੇ ਆਲਸੋ ਹੁਣ ਮੈਂ ਸਾਹਨੀ ਸਾਹਿਬ ਨੂੰ ਕਹੂੰਗਾ ਕਿ ਆਪਣੀ ਵਿਜ਼ਨ ਸ਼ੇਅਰ ਡਾਕਟਰ ਬਲਬੀਰ ਸਿੰਘ ਜੀ ਪ੍ਰਸੰਤ ਗਰਗ ਜੀ ਡਾਇਰੈਕਟਰ ਮੈਡਮ ਸਾਡੇ ਸੀਓ ਗੁਰਬੀਰ ਸੰਧੂ ਜੀ ਸ਼ੈਨਿਲ ਜੀ ਟਾਸਕ ਫੋਰਸ ਹੈਡ ਤੇ ਸਾਰੇ মিডিਆ ਦੇ ਦੋਸਤੋ ਮੇਰੇ ਦੇ ਤੇ ਮੈਂ ਇਹ ਕਵਾਂਗਾ ਮੇਰਾ ਗੀਤ ਵੀ ਹੈ ਮੇਰੇ ਕਿਰਤੀ ਵੀਰ ਪੰਜਾਬੀਆ ਤੇਰੀ ਧਨ ਕਮਾਈ ਤੁਸੀਂ ਹੱਥ ਨਾ ਢੇ ਸੋਹਣਿਓ ਨਾ ਟੌਣ ਚੁਕਾਈ ਉਸੇ ਜਾ ਕੇ ਮੁਲਕ ਬੇਗਾਨਿਆਂ ਵਿੱਚ ਟੌਰ ਬਣਾਈ ਮੋਹ ਮਮਤਾ ਦੀਆਂ ਮੂਰਤਾ ਰਾਬ ਵਰਗੀਆਂ ਮਾਵਾਂ ਅੱਜ ਕੁੱਕੇ ਅਣਕ ਪੰਜਾਬ ਦੀ ਕੋਈ ਕਰੋ ਦੁਆ ਤੇ ਥਿਸ ਇਜ਼ ਮਾਈ ਟ੍ਰਿਬਿਊਟ ਟੂ ਥੀ ਬਹੁਤ ਅੱਛਾ ਮਜ਼ਦੂਰ ਔਰ ਠੀਕ ਕਹਿਆ ਡਾਕਟਰ ਸਾਹਿਬ ਨੇ ਸਾਰੇ ਆਪਾਂ ਮਜ਼ਦੂਰੀ ਇਹੀ ਗੁਰੂ ਨਾਨਕ ਸਾਹਿਬ ਨੇ ਕਿਹਾ ਕਿਰਤ ਕਰੋ ਮਜ਼ਦੂਰ ਜ਼ਿਆਦਾ ਮਿਹਨਤ ਕਰਦਾ ਸਾਡੇ ਤੋਂ ਮੈਂ ਅਕਸਰ ਕਹਿੰਦਾ ਵੀ ਸਾਰੇ ਅਸੀਂ ਆਈ ਥਿੰਕ ਮੋਸਟ ਆਫ ਅਸ ਆਰ ਆਰ ਸੈਲਫ ਮੇਡ ਪੀਪਲ ਤੇ ਅਸੀਂ ਕਈ ਅਸੀਂ ਮਿਹਨਤ ਬਹੁਤ ਕੀਤੀ ਤੇ ਇਹ ਮੰਤਰੀ ਬਣ ਗਏ ਮੈਂ ਐਮਪੀ ਬਣ ਗਏ ਉਹ ਉਹ ਵਾਈਸ ਬਣ ਗਏ ਤੇ ਠੀਕ ਹੈ ਬਹੁਤ ਫੈਕਟਰਸ ਨੇ ਪਰ ਆਪਾਂ ਜਿਹੜੀ ਉਹ ਟੁੱਪੇ ਮਿਹਨਤ ਜੋ ਮਜ਼ਦੂਰਾਂ ਦੀ ਐਕਚੁਅਲ ਜੋ ਲੇਬਰ ਹੈ ਉਹ ਉਹਨੂੰ ਉਹਦਾ ਮੈਚ ਨਹੀਂ ਕਰ ਸਕਦੇ ਔਰ ਉਹਦੀ ਜਿੰਨੀ ਵੀ ਉਹਦੀ ਉਹਨੂੰ ਉਹਦਾ ਉਹਨਾਂ ਦੀ ਬਾ ਫੜੀ ਜਾਏ ਉਹ ਉਹ ਕੱਟੇ ਕਮਿੰਗ ਟੂ ਦਾ ਟੂਡੇ ਟਾਪਿਕ ਪਹਿਲਾਂ ਤੇ ਪੰਜਾਬ ਸਰਕਾਰ ਨੇ ਐਸਾ ਮੈਂ ਵੀ ਪੰਜਾਬ ਚ ਵਿਚਰਦਾ ਰਿਹਾ ਇੱਥੇ ਹੀ ਪੜਿਆ ਉਦੋਂ ਤੋਂ ਘੱਟ ਜਦੋਂ ਅਸੀਂ ਪੜੇ ਉਦੋਂ ਤੋਂ ਕੋਈ ਨਸ਼ੇ ਦਾ ਨਾਮ ਨਿਸ਼ਾਨੀ ਨਹੀਂ ਸੀ ਤੇ ਪੰਜਾਬ ਸਰਕਾਰ ਨੇ ਜੋ ਇੱਕ ਡੇਢ ਮਹੀਨੇ ਤੋਂ ਇੱਕ ਅਨਪ੍ਰੈਸੀਡੈਂਟਿਡ ਵੇਵ ਚਲਾਈ ਹੈ ਉਹ ਸਟੇਟਾਂ ਲਈ ਵੀ ਇਹ ਉਦਾਹਰਣ ਹੈ ਕਿਉਂਕਿ ਪੰਜਾਬ ਨੂੰ ਮੈਂ ਅਕਸਰ ਪਾਰਲੀਮੈਂਟ 'ਚ ਵੀ ਬੋਲਦਾ ਬਦਨਾਮ ਵੀ ਜ਼ਿਆਦਾ ਕੀਤਾ ਜਾਂਦਾ ਹੈ ਕੂੜਤਾ ਪੰਜਾਬ ਤੁਹਾਨੂੰ ਸਾਰਿਆਂ ਨੂੰ ਗੱਲ ਨਾਲ ਪਤਾ ਹੈ ਮੈਂ ਸਮੇਂ ਦਾ ਕੀ ਹਰਿਆਣਾ ਦੇ ਵਿੱਚ ਜਾਂ ਦਿੱਲੀ ਸਾਡੇ ਏਰੀਆ ਕਿਤੇ ਹੋਰ ਸਟੇਟਾਂ ਚ ਵੀ ਮਹਾਰਾਸ਼ਟra ਚ ਵੀ ਉੱਥੇ ਵੀ ਨਸ਼ੇ ਬਹੁਤ ਨੇ ਮਤਲਬ ਸਵਾਰੀ ਤੋਂ ਸੇ ਸਕੂਲ ਲੈਵਲ ਤੇ ਚੱਲ ਰਿਹਾ ਕੰਮ ਬਾਹਰ ਤੁਹਾਨੂੰ ਪਤਾ ਹੀ ਹੈ ਅਵੇਲੇਬਿਲਟੀ ਹੈ ਔਰ ਨਾਈਟ ਕਲੱਬਾਂ ਚ ਵੀ ਚੱਲ ਰਿਹਾ ਮਤਲਬ ਇਹ ਇਟ ਇਜ਼ ਨਾਟ ਕੰਫਾਈਨ ਟੂ ਪੰਜਾਬ ਥਿਸ ਇਜ਼ ਨੰਬਰ 1 ਪਰ ਮੈਂ ਪੰਜਾਬ ਸਰਕਾਰ ਵੱਲੋਂ ਡਾਕਟਰ ਵਿਵੇਕ ਸਿੰਘ ਜੀ ਇਹਨਾਂ ਵੱਲੋਂ ਜੋ ਇੱਕ ਮੋਹਮ ਸ਼ੁਰੂ ਕੀਤੀ ਗਈ ਔਰ ਕੱਲ ਮੈਂ ਡੀਜੀਪੀ ਸ਼ਰਮ ਨਾਲ ਗੱਲ ਹੋ ਰਹੀ ਸੀ ਮੈਨੂੰ ਬਹੁਤ ਤਸੱਲੀ ਹੋਈ ਵੀ ਉਹਨਾਂ ਨੇ ਇੱਕ ਸੈਲਫ ਪ੍ਰੋਕਲੇਮਡ ਗੋਲ ਕੀਤਾ 31 ਮਈ ਤੱਕ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਾਂਗੇ ਮਤਲਬ ਸਪਲਾਈ ਚੇਨ ਨੂੰ ਬ੍ਰੇਕ ਕਰਨਗੇ ਉਹ ਉਹ ਇੱਕ ਸਟੈਪ ਹੈ ਸ਼ੁਰੂ ਦਾ ਤੁਹਾਨੂੰ ਪਤਾ ਹੀ ਹੈ ਜੋ ਸਖਤੀ ਹੋ ਰਹੀ ਹੈ ਸੀਐਮ ਸਾਹਿਬ ਕਰ ਰਹੇ ਗਵਰਨਰ ਸਾਹਿਬ ਕਰ ਰਹੇ ਵਗੈਰਾ ਹੁਣ ਦੂਜੇ ਜੋ ਡਾਕਟਰ ਸਾਹਿਬ ਨੇ ਕਿਹਾ ਕਿ ਆਪਾਂ ਨਸ਼ੇ ਚਲੋ ਡੀਡਿਕਸ਼ਨ ਸੈਂਟਰ ਵੀ ਹੈ ਆਪਣੇ ਗਵਰਨਮੈਂਟ ਦੇ ਵੀ ਹੈ ਪ੍ਰਾਈਵੇਟ ਵੀ ਹੈ ਤੇ ਆਪਾਂ ਉਹਨਾਂ ਨੂੰ ਚਲੋ ਉਹ ਗ੍ਰੈਜੂਲੀ ਦਵਾਈ ਤੋਂ ਵੀ ਦੇ ਕੇ ਉਹਨੂੰ ਕਰਤਾ ਪਰ ਜਿਵੇਂ ਡਾਕਟਰ ਬਲਬੀਰ ਸਿੰਘ ਜੀ ਨੇ ਕਿਹਾ 80 90% ਰੀਲੈਪਸ ਬੱਚੇ ਹੋ ਗਏ ਉਹ ਫਿਰ ਫੇਰ ਚਲੇ ਜਾਣਗੇ ਉੱਥੇ ਕਿਉਂਕਿ ਇਟਸ ਨਾਟ ਈਜ਼ੀ ਟੂ ਜਿਵੇਂ ਕੋਈ ਬੰਦਾ ਸ਼ਰਾਬ ਪੀਂਦਾ ਹੈ ਜਾਂ ਜੋ ਵੀ ਜੋ ਵੀ ਉਹਨੂੰ ਕੋਈ ਐਡਿਕਸ਼ਨ ਹੈ ਕਿਸੇ ਟਾਈਪ ਦੀ ਕੋਈ ਉਹ ਛੱਡਣੀ ਬਹੁਤ ਔਖੀ ਹੈ ਤੇ ਅਸੀਂ ਡਾਕਟਰ ਸਾਹਿਬ ਨਾਲ ਮਿਲ ਕੇ ਕਿਉਂਕਿ ਅਸੀਂ ਸਕਿਲਿੰਗ ਤੇ ਬਹੁਤ ਵੱਡਾ ਯੋਗਦਾਨ ਵਾਲਾ ਕੰਮ ਕਰ ਰਹੇ ਹਾਂ ਅਸੀਂ ਪਿੱਛੇ ਪੰਜਾਬ ਦੇ ਹਰ ਵੱਡੇ ਸ਼ਹਿਰ ਚ ਵਰਲਡ ਸਕਿਲ ਸੈਂਟਰ ਮੈਂ ਖੋਲੇ ਜਾਤੀ ਤੌਰ ਤੇ ਪਿੱਛੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ 15 ਦਿਨ ਪਹਿਲਾਂ ਹੀ ਲੁਧਿਆਣਾ ਦੇ ਵਿੱਚ ਜੋ ਸਕਿੱਲ ਐਕਸਲੈਂਸ ਕੈਂਪਸ 25 26 ਏਕੜ ਦੇ ਵਿੱਚ ਅਸੀਂ ਬਣਾਇਆ ਆਈਟੀਆਈ ਨੂੰ ਆਈਆਈਟੀ ਲੈਵਲ ਤੇ ਲੈ ਕੇ ਗਏ ਇੱਕ ਮਲਟੀ ਸਕਿੱਲ ਡਿਵੈਲਪਮੈਂਟ ਸੈਂਟਰ ਬਣਾਇਆ ਬਹੁਤ ਫਾਈਵ ਸਟਾਰ ਫੈਸਿਲਿਟੀ ਐਸੀਆਂ ਮਸ਼ੀਨਾਂ ਲਵਾਈਆਂ ਉੱਥੇ ਤਾਂ ਫਿਰ ਮੈਂ ਡਾਕਟਰ ਬਲਬੀਰ ਸਿੰਘ ਜੀ ਦਾ ਬਹੁਤ ਐਪਰੀਸ਼ੀਏਟ ਕਰਦਾ ਇਹਨਾਂ ਦੇ ਮਨ 'ਚ ਵੀ ਦਰਦ ਹੈ ਦੇਖੋ ਜਦੋਂ ਦਰਦ ਔਰ ਪੈਸ਼ਨ ਤੋਂ ਬਿਨਾ ਕੰਮ ਨਹੀਂ ਹੋ ਸਕਦਾ ਅਸੀਂ ਤਕਰੀਬਨ ਤਕਰੀਬਨ ਪੰਜਾਬ ਦੇ ਕਾਫੀ ਸੈਂਟਰਾਂ 'ਚ ਡਾਕਟਰ ਬਲਬੀਰ ਸਿੰਘ ਜੀ ਤੇ ਮੈਂ ਜਾਤੀ ਤੌਰ ਤੇ ਪਿਛਲੇ 7-8 ਮਹੀਨਿਆਂ ਦੇ ਵਿੱਚ ਸਰਦੀਆਂ ਸੀ ਜਦੋਂ ਉਹ ਮਹਿੰਦਰਾ ਉਹ ਪਟਿਆਲਾ ਜਿਹੜਾ ਹਸਪਤਾਲ ਹੈ ਉਹਦਾ ਡੀਡਿਕਸ਼ਨ ਸੈਂਟਰ ਗਏ ਇੱਕ ਹੋਰ ਇੱਧਰ ਨੂੰ ਬਣਿਆ ਫਿਰ ਹੋਰ ਤੇ ਫਿਰ ਉਹ ਜਿਨ੍ਹਾਂ ਨੇ ਆਪਣੇ ਹੈਲਥ ਦੇ ਕਿਉਂਕਿ ਹੈਲਥ ਵਰਕਰਸ ਦੀ ਵੀ ਸਕਿੱਲ ਸ਼ਾਰਟੇਜ ਹੈ ਫਿਰ ਜਿਨ੍ਹਾਂ ਹੈਲਥ ਸਕਿੱਲ ਸੈਂਟਰ ਬੰਦ ਪਏ ਸੀ ਉਹ ਜਾਤੀ ਤੌਰ ਤੇ ਡਾਕਟਰ ਬਲਬੀਰ ਸਿੰਘ ਜੀ ਮੈਂ ਵੀ ਇਹਨਾਂ ਦੇ ਨਾਲ ਗਿਆ ਉਦੋਂ ਤੋਂ ਸਾਡਾ ਪ੍ਰੋਗਰਾਮ ਬੰਨ ਰਿਹਾ ਲੇਕਿਨ ਹੁਣ ਜਦੋਂ ਕਲਾਈਮੈਕਸ ਤੇ ਆਇਆ ਤੇ ਮੈਂ ਕਹਿੰਜੀ ਪਹਿਲਾਂ ਤੇ ਆਪਾਂ ਜਿਹੜੇ 19 ਰੀਹੈਬ ਸੈਂਟਰ ਹੈ ਉਹ ਜੋ ਦੋ ਅਸੀਂ ਆਲਰੇਡੀ ਚਲਾ ਰਹੇ ਹਾਂ ਇੱਕ ਦਾ ਉਦਘਾਟਨ ਅੱਜ ਮਾਨਯੋਗ ਭਗਵੰਤ ਮਾਨ ਜੀ ਨੈਸ਼ਨਲ ਕੋਨਵੀਨਰ ਸਾਹਿਬ ਉਹ 4 ਵਜੇ ਕਰਨਗੇ ਤੁਸੀਂ ਦੇਖੋਗੇ ਉਹ ਫੈਸਿਲਿਟੀ ਤੇ ਤੁਹਾਨੂੰ ਜਿਹਾਂ ਆਇਆ ਨੂੰ ਤੁਸੀਂ ਆ ਹੀ ਰਹੇ ਹੋ ਤੁਸੀਂ ਫੈਸਿਲਿਟੀ ਕਹਿਣ ਦੀ ਲੋੜ ਨਹੀਂ ਹੁੰਦੀ ਮੈਂ ਹੁਣੇ ਇਹਨਾਂ ਨੂੰ ਡਾਕਟਰ ਸਾਹਿਬ ਤੋਂ ਬਸੰਤ ਗਰੇਵ ਜੀ ਨੂੰ ਕਹੇ ਮੈਂ ਕਿ ਅਗਰ ਵਰਕਸ਼ਾਪ ਸਪੀਕ ਕਹਿਣ ਦਾ ਕੋਈ ਜ਼ਿਆਦਾ ਫਾਇਦਾ ਨਹੀਂ ਹੁੰਦਾ ਆਪਾਂ ਹਰ ਬੰਦਾ ਬਹੁਤ ਸਿਆਣਾ ਹੈ ਤੁਸੀਂ ਬਹੁਤ ਸਿਆਣੇ ਲੋਕ ਹੋ ਇੱਥੇ 10 ਗੱਲਾਂ ਮੈਂ ਤੇ ਮੰਤਰੀ ਜੀ ਕਹੀ ਜਾਈਏ ਤੇ ਮੁੜ ਕੇ ਤੁਝੇ ਉੱਥੇ ਜਾਓ ਕੋਈ ਲੱਭੇ ਨਾ ਉਹਦਾ ਕੋਈ ਫਾਇਦਾ ਨਹੀਂ ਤੇ ਨਾ ਸਾਡਾ ਕੋਈ ਐਸੀ ਇੰਟੈਂਸ਼ਨ ਹੈ ਤੇ ਅੱਜ ਅਸੀਂ ਜਿਹੜੇ ਐਮਓਯੂ ਸਾਈਨ ਕਰ ਰਹੇ ਹਾਂ ਕਿ 19 ਤੋਂ 19 ਸੈਂਟਰ ਅਡਾਪਟ ਕਰ ਉਹਨਾਂ ਨੂੰ ਅਪਗ੍ਰੇਡੇਸ਼ਨ ਚਾਹੀਦੀ ਹੈ ਉਹਦੇ ਲਈ 1 ਕਰੋੜ ਰੁਪਇਆ ਮੈਂ ਅਨਾਉਂਸ ਕੀਤਾ ਤੇ ਉਹ ਮਿਨਿਸਟਰੀ ਆਫ ਹੈਲਥ ਡਿਪਾਰਟਮੈਂਟ ਆਫ ਹੈਲਥ ਨੂੰ ਦਿੱਤਾ ਜਾਏਗਾ ਫਿਰ ਇਹ ਹੈ ਕਿ ਆਪਾਂ ਉਹਦੇ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਹੈ 11-12 ਐਕਟੀਵਿਟੀਜ਼ ਰੱਖੀਆਂ ਕਿਉਂਕਿ ਇੱਕ ਪਾਸੇ ਮਾਈਂਡ ਸੈਟ ਚੇਂਜ ਕਰਨਾ ਹੈ ਇੱਕ ਪਾਸੇ ਉਹਨੂੰ ਕੀਤਾ ਦੇਣਾ ਤਾਂ ਸਾਡਾ ਟਾਈਮ ਟੇਬਲ ਹੈ ਤੁਸੀਂ ਸ਼ਾਮ ਨੂੰ ਦੇਖੋਗੇ 6 ਵਜੇ ਉਠਾਣਾ ਚਾਹ ਪਾਣੀ ਫਿਰ ਯੋਗਾ ਫਿਰ ਮੈਡੀਟੇਸ਼ਨ ਫਿਰ ਜਿੰਮ ਬਣਾਏ ਜਿੰਮ ਬਣਾਤੇ ਸੀ ਜਿਵੇਂ ਤਿੰਨ ਵਿੱਚ ਬਣਾਤੇ ਸਾਰੇ 100 ਵਿੱਚ ਬਣਾਵਾਂਗੇ ਕਿਉਂਕਿ ਜਿੰਮ ਬਹੁਤ ਜ਼ਰੂਰੀ ਹੈ ਬੱਚਿਆਂ ਨੂੰ ਜਿਵੇਂ ਵੱਲ ਲਾਣਾ ਜਿਵੇਂ ਤੁਹਾਨੂੰ ਪਤਾ ਹੈ ਪੁਰਾਣੇ ਇੱਥੇ ਕੁਸ਼ਤੀਆਂ ਤੇ ਵਾਲੀਬਾਲ ਤੋਂ ਫਿਰ ਉਹਦੇ ਵਿੱਚ ਜਿਹੜਾ ਉਸ ਤੋਂ ਬਾਅਦ ਮਿਊਜ਼ਿਕ ਦੀ ਕਲਾਸ ਹੈ ਕਿਉਂਕਿ ਮਿਊਜ਼ਿਕ ਇਜ਼ ਅ ਗ੍ਰੇਟ ਉਥੇ ਗੁਰਬਾਣੀ ਦਾ ਸਪੀਕਰ ਵੀ ਅਸੀਂ ਲਵਾਉਂਦੇ ਸਾਰੇ ਉਹ ਗੁਰਬਾਣੀ ਚਲਦੀ ਹੈ ਪਾਠ ਚੱਲਦਾ ਹੈ ਜੋ ਵੀ ਤੇ ਉਹ ਕੀਰਤਨ ਭਜਨ ਬੰਦਗੀ ਕਿਉਂਕਿ ਮਿਊਜ਼ਿਕ ਇਜ਼ ਅ ਗ੍ਰੇਟ ਸਟ्रेस ਬਸਟਰ ਉਦੋਂ ਬਾਅਦ ਫਿਰ ਸਕਿਲਿੰਗ ਤਿੰਨ ਘੰਟੇ ਸਕਿਲਿੰਗ ਉਹ ਕੋਰਸ ਡਾਕਟਰ ਸਾਹਿਬ ਨੇ ਦੱਸੇ ਹੈ ਜਿਵੇਂ ਜਿਵੇਂ ਜਿਹੜੇ ਜਿਹੜੇ ਪਾਸੇ ਜਿਵੇਂ ਜਲੰਧਰ ਅਸੀਂ ਕੋਰਸ ਚਲਾਇਆ ਸਪੋਰਟਸ ਬਾਲ ਦਾ ਸੋ ਉਥੇ ਸਪੋਰਟਸ ਇੰਡਸਟਰੀ ਹੈ ਉਹਨਾਂ ਨੂੰ ਬੰਦੇ ਨਹੀਂ ਮਿਲਦੇ ਲੈਦਰ ਵਾਲਿਆਂ ਨੂੰ ਉਹਨਾਂ ਕਹਿੰਦੇ ਸਾਨੂੰ ਬੋਲਾ ਬਣਾਵਣਾ ਕੇ ਦੇਈ ਜਾ ਹੁਣ ਅਸੀਂ ਇਸ ਤੇ ਕੰਮ ਕਰ ਰਹੇ ਆ ਡਾਕਟਰ ਸਾਹਿਬ ਨਾਲ ਵੀ ਕੱਲ ਬੜੀ ਲੰਬੀ ਗੱਲ ਹੋਈ ਕਿ ਸਕਿਲਿੰਗ ਦੇ ਨਾਲ ਨਾਲ ਆਪਾਂ ਇਹਨਾਂ ਨੂੰ ਕੋਈ ਇਨਕਮ ਦਾ ਸਾਧਨ ਬਣਾ ਦੇਈਏ ਕਿਉਂਕਿ ਉਹ ਫਿਰ ਕੋਈ ਨਾ ਕੋਈ ਜਿਵੇਂ ਉੱਥੇ ਜਲੰਧਰ ਸਪੋਰਟਸ ਦਾ ਹੋ ਗਿਆ ਮੁਹਾਲੀ ਵੀ ਗੱਲ ਚੱਲ ਰਹੀ ਹੈ ਤੇ ਅੰਮ੍ਰਿਤਸਰ ਵੀ ਹੁਣ ਕੁੱਕਰੀ ਦਾ ਕੋਰਸ ਹੈ ਉਹ 스ਨੈਕਸ ਬਣਾ ਰਹੇ ਆ ਕੁ ਜਿਹੜੇ ਪਾਸੇ ਹੁਣ ਸਾਡੇ ਕੋਲ ਕੋਰਸ ਹੈ ਮੋਬਾਈਲ ਰਿਪੇਅਰ ਇਲੈਕਟ੍ਰੀਸ਼ੀਅਨ ਗਵਰਨਰਸ ਆ ਗਏ ਨੰਬਰ ਦਾ ਉਹ ਉਹਨਾਂ ਨੇ ਸਵੇਰੇ ਹੀ ਕਿਤੇ ਕਿਹਾ ਉਹ ਪਲੰਬਰ ਨਹੀਂ ਮਿਲਦੇ ਨਹੀਂ ਮਿਲਦੇ ਸ਼ਾਮ ਨੂੰ ਗਏ ਉਹ ਜਿਹੜੇ ਨਸ਼ਾ ਛਡਾਓ ਕੇਂਦਰ ਤੇ ਪਲੰਬਰ ਸਿੱਖ ਰਹੇ ਬੱਚੇ ਪਲੰਬਿੰਗ ਦਾ ਕੰਮ ਔਰ ਫਿਰ ਡਾਟਾ ਐਂਟਰੀ ਆਪਰੇਟਰ ਕੰਪਿਊਟਰ ਦਾ ਕੰਮ ਔਰ ਇਹ ਸਾਈਆਂ ਜਿਹੜੀਆਂ ਸਟੇਲਸ ਐ ਕੁਕਿੰਗ ਦਾ ਕੰਮ ਦੱਸਿਆ ਸਾਰੇ ਜਿਹੜੇ ਬੰਦੇ ਜੀ ਕਰੇ ਨਾਲ ਅਸੀਂ ਹੁਣ ਕਬੂਲ ਉਹਾਨੇ 27 ਏਕੜ ਕੈਂਪਸ ਸੀ ਉਥੇ ਸਾਰਗੇਨਿਕ ਫਾਰਮਿੰਗ ਦੇ ਸਕਿੱਲ ਕੋਰਸ ਅਦਰ ਦੈਨ ਅਦਰ ਕੋਰਸਸ ਅਸੀਂ ਸ਼ੁਰੂ ਕੀਤਾ ਮਹੱਲੀ ਸਾਨੂੰ 10 ਦਿਨ ਚਾਰ ਦਿਨ ਪਹਿਲੇ ਪਤਾ ਲੱਗੇ 1 ਏਕੜ ਜਗ੍ਹਾ ਰਤਨ ਰਾਤੀ ਗੁਰਬੀਰ ਜੀ ਨੂੰ ਮੈਂ ਕਿਹਾ ਇਹ ਉਹ ਪੰਜਾਬ ਦੇ ਨਿੱਕਲੇ ਜੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਚੰਡੀਗੜ੍ਹ ਆਏ ਸੀ ਇਹਨਾਂ ਨੇ ਉਹ ਲੰਚ ਟੇਬਲ ਆ ਮੈਂ ਕਿਹਾ 10 ਦਿਨਾਂ ਚ ਇਹਨਾਂ ਦੀ ਕੋਈ ਮਲੇਰ ਕੋਟਲਾ ਟੀਮ ਸੀ ਕੈਰੀਆਂ ਬਣਾਉਂਦੇ ਟਰੈਕਟਰ ਆ ਗਏ ਹੱਲ ਆ ਗਏ ਉੱਥੇ ਸਬਜ਼ੀਆਂ ਫਰੂਟ ਲੱਗ ਗਏ ਅੱਜ ਜਿਹੜਾ ਜਿਹੜਾ ਉਦਘਾਟਨ ਹੈ ਕਿਉਂਕਿ ਬੱਚਿਆਂ ਨੂੰ ਅਸੀਂ ਐਗਰੀਕਲਚਰ ਵਾਲੇ ਪਾਸੇ ਵੀ ਲਿਜਾ ਸਕਦੇ ਹਾਂ ਕਿਤੇ ਇਹਦੇ ਉਹ ਕੁਝ ਉਹਨਾਂ ਦਾ ਦਿਮਾਗ ਲੱਗੇ ਔਰ ਉਹਨਾਂ ਨੂੰ ਫਰੂਟ ਵੈਜੀਟੇਬਲ ਅਸੀਂ ਸੋਚਿਆ ਐਸੀ ਚੀਜ਼ ਹੈ ਉਥੋਂ ਕਮਾਈ ਬਈ ਸਕਸੈਸ ਸਟੋਰੀ ਹੈ ਤੁਹਾਨੂੰ ਪੰਜਾਬ ਚ ਪਤਾ ਮਸ਼ਰੂਮ ਦੀ ਸਟਰਾਬੇਰੀ ਦੀ ਤੇ ਇੱਕ ਆਰਗੇਨਿਕ ਫਾਰਮਿੰਗ ਹੀ ਕਰ ਲੈਣ ਆਪਣੇ ਜਦੋਂ ਜਾਨ ਵਾਪਸ ਪਿੰਡਾਂ ਚ ਮੇਨ ਸਟ੍ਰੀਮ ਉਥੇ ਇੱਥੋਂ ਸਿੱਖ ਕੇ ਉਹਨਾਂ ਨੇ ਉਥੇ ਉਹ ਕਰ ਲੈ ਸ਼ਾਮ ਨੂੰ ਫਿਰ ਅਸੀਂ ਸਾਰੀਆਂ ਖੇਡਾਂ ਦਾ ਪ੍ਰਬੰਧ ਕੀਤਾ ਵਾਲੀਬॉल ਹੈ ਬਾਸਕਟਬਾਲ ਹੈ ਔਰ ਬੈਡਮਿੰਟਨ ਹੈ ਫਿਰ ਰਾਤ ਨੂੰ ਰੀਕ੍ਰੀਏਸ਼ਨ ਰੂਮ ਬਣਾਇਆ ਇਦਾਂ ਦਾ ਇੱਕ ਕਮਰਾ ਹੈ ਉਹ ਜੋ 에어 ਕੰਡੀਸ਼ਨਰ ਹੋਰ ਵਧੀਆ ਉੱਥੇ ਟੀਵੀ ਹੈ ਕੋਲ ਮਾ ਦਾ ਪੂਰਕ ਅੱਛਾ ਫਿਰ ਕਾਉਂਸਲਿੰਗ ਹੈ ਉਹਨਾਂ ਦੀ ਮਾਈਂਡ ਸੈਟ ਤੇ ਦਵਾਈਆਂ ਦਾ ਕੰਮ ਤੇ ਸਰਕਾਰ ਕਰ ਹੀ ਰਹੀ ਹੈ ਤੇ ਅਸੀਂ ਇਸ ਲਈ ਇੱਕ ਮਿਲ ਕੇ ਪੰਜਾਬ ਸਰਕਾਰ ਦੇ ਮੋਡਮ ਨਾਲ ਮੋਡਮ ਲਾ ਕੇ ਅਸੀਂ ਉਹ ਕਰਾਂਗੇ ਔਰ 1 ਕਰੋੜ ਦੀ ਕੰਟਰੀਬਿਊਸ਼ਨ ਨਾਲ ਸਾਰੇ ਅਪਗ੍ਰੇਡ ਹੋ ਜਾਣਗੇ ਉਸ ਤੋਂ ਬਾਅਦ ਜਿਹੜਾ ਇਹਨਾਂ ਦਾ ਮੰਥਲੀ ਰੀਹੈਬਿਲਿਟੇਸ਼ਨ ਦਾ ਖਰਚਾ ਹੈ ਉਹ ਜਿਆਦਾਤਰ ਤੇ ਸਾਡੀ ਐਨਜੀਓ ਸੰਫੰਡੇਸ਼ਨ ਕਰੇਗੀ ਪਰ ਅੱਗੋ ਵੀ ਜੋ ਆਏਗਾ ਸਾਡਾ ਮਤਲਬ ਹੈ ਕਿ ਇਹ ਜਿਹੜੇ 19 ਸੈਂਟਰ ਨੋ ਇਹਨਾਂ ਵਧੀਆ ਬਣਾ ਦਈਏ ਆਪਣੇ ਵੱਲੋਂ ਤਾਂ ਕਿ ਬੱਚਿਆਂ ਦਾ ਐਕਚੁਅਲ ਟਰਾਂਸਫਰਮੇਸ਼ਨ ਹੋ ਸਕੇ ਕਿਸੇ ਨੂੰ ਅੱਗ ਵੀ ਨਾ ਤੇ ਸਰਕਾਰ ਨਾ ਹੀ ਡਾਕਟਰ ਰਵੀਰ ਸਿੰਘ ਨਾ ਅਸੀਂ ਕੋਈ ਆਈਵਾਸ਼ ਨਹੀਂ ਚੰਦਕੀ ਜੀ ਹਮੇ ਕਰ ਦਿਓ ਕਰ ਦਿਓ ਆਈਡੀਆ ਹੈ ਕਿ ਐਕਚੁਅਲ ਇਹਨਾਂ ਦੀ ਮਿਹਨਤ ਪਰ ਸਾਡੀ ਮਿਹਨਤ ਉਹ ਪੈਸਾ ਇੱਕ ਚੀਜ਼ ਹੈ ਲੇਕਿਨ ਮਿਹਨਤ ਵੀ ਹੈ 7-8 ਬੰਦੇ ਸਾਡੇ ਮੋਹਾਲੀ ਹਰ ਜਗ੍ਹਾ ਚਾਰ ਟ੍ਰੇਨਰ ਹੋਣਗੇ ਖੇਡਾਂ ਵਾਲਾ ਹੋਏਗਾ ਸੁਪਰਵਾਈਜ਼ਰ ਕਾਉਂਸਲਰ ਤੋਂ ਸਾਰੇ ਮਿਲ ਕੇ ਅਸੀਂ ਪੰਜਾਬ ਸਰਕਾਰ ਦੇ ਨਾਲ ਮਿਲ ਕੇ ਇਸ ਜਿਹੜਾ ਯੋਗ ਨਸ਼ਿਆਂ ਵਿਰੁੱਧ ਯਾ ਸੇ ਨੋ ਟੂ ਡਰਾਈਵ ਯਾ ਡਰੱਗ ਫਰੀ ਪੰਜਾਬ ਉਹ ਸੁਪਨਾ ਸਰਕਾਰ ਕਰਨ ਦੇ ਵਿੱਚ ਅਸੀਂ ਆਪਣੀ ਹੰਬਲ ਜਿਹੜੀ ਹੈ ਯੋਗਦਾਨ ਹੰਬਲ ਕੰਟ੍ਰਿਬਿਊਸ਼ਨ ਪਾ ਰਹੇ ਹਾਂ ਬਹੁਤ ਧੰਨਵਾਦ ਆ ਪ੍ਰਪਤੀ ਵੇਚਨੇ ਅਤੇ ਖਰੀਦਨੇ ਲਈ ਸੰਪਰਕ ਕਰਨ ਫੇਅਰ ਡੀਲ ਪ੍ਰੋਪਰਟیز